ਸਤੀਸ਼ ਜੀ, ਅ, ਸ਼ਰਮਾ ਜੀ, ਤੁਸੀਂ ਕੀ ਐਲੀਗੇਸ਼ਨ ਲਾਣੇ ਜਿਹੜੇ ਅੱਜ ਤੁਸੀਂ ਪ੍ਰੈਸ ਨੂੰ ਅ, ਨਵੇਂ ਸਾਲ ਤੇ ਤੇ ਇੱਕ ਜਨਵਰੀ ਨੂੰ ਬੁਲਾਇਆ ਹੈ?
ਅਸੀਂ ਨਾ ਜੀ ਇੱਕ ਫਰਮ ਬਣਾਈ ਸੀ J B M resort ਦੇ ਨਾਂ ਤੇ, ਜਿਹਦੇ 'ਚ ਚਾਰ ਪਾਰਟਨਰ ਸੀ, ਭਰਤ ਕੁਮਾਰ, ਮੇਰਾ ਬੇਟਾ ਚਾਂਦਪ੍ਰੀਤ, ਅਨੁਰਾਗ ਅਗਰਵਾਲ ਤੇ ਅੰਕੁਸ਼ ਧੂੜੀਆ।
ਅਨਿਕੇ ਥੋੜਾ ਜਿਹਾ ਪਿੱਛੇ।
ਸਾਡੇ ਵੱਲ ਵੀ ਵਿੱਚ ਮਾੜਾ ਮੋਟਾ।
ਠੀਕ ਹੈ ਜੀ। ਅਸੀਂ ਇਹ ਸੌਦਾ ਕੀਤਾ ਜੀ ਸਾਢੇ ਬਾਰਾਂ ਕਰੋੜ ਦਾ। ਸਾਢੇ ਬਾਰਾਂ ਕਰੋੜ ਚੋਂ ਸੱਤ ਕਰੋੜ ਰੁਪਏ ਇਸ਼ਾਨ ਖੁੰਗਰ ਨੂੰ ਨਗਦ ਦੇਣੇ ਸੀ, ਸਾਢੇ ਪੰਜ ਕਰੋੜ ਦੀ ਪ੍ਰਾਪਰਟੀ ਦੇਣੀ ਸੀ। ਐਕਚੁਅਲ 'ਚ ਕੀ ਸੀ, ਇਸ਼ਾਨ ਖੁੰਗਰ ਤੇ ਕੋਈ ਫਾਈਨੈਂਸ਼ੀਅਲ ਕ੍ਰਾਈਸਿਸ ਆਇਆ ਕਰੋਨਾ ਦੌਰਾਨ, ਉਹਦਾ ਰਿਜ਼ੋਰਟ ਬੰਦ ਹੋ ਗਿਆ ਤੇ ਉਹਨੇ ਬੈਂਕ ਦੇ ਪੈਸੇ ਭਰਨੇ ਸੀ। ਇਸ ਡੀਲ ਤੋਂ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਗੱਲ ਹੈ, ਇੱਕ ਸਾਲ ਪਹਿਲਾਂ ਇਸ਼ਾਨ ਖੁੰਗਰ ਮੇਰੇ ਕੋਲ ਆਇਆ ਤੇ ਮੈਂ ਉਹਦੀ ਆਪਦੇ ਦੋਸਤਾਂ ਤੋਂ ਮਦਦ ਕਰਾ ਕੇ ਸਾਢੇ ਪੰਜ ਕਰੋੜ ਰੁਪਈਆ ਬੈਂਕ ਵਿੱਚ ਭਰਵਾਤਾ ਸੀ। ਉਸ ਨਾਲ ਪੈਸਿਆਂ ਦੇ ਵਿੱਚ ਇਹਨਾਂ ਦਾ ਕੋਈ ਰੋਲ ਨਹੀਂ ਸੀਗਾ, ਉਹ ਤਾਂ ਬੈਂਕ ਦੀਆਂ ਐਂਟਰੀਆਂ ਬੋਲਦੀਆਂ। ਉਹ ਤੋਂ ਬਾਅਦ ਜੀ ਇਹ ਮੈਨੂੰ ਕਹਿੰਦੇ ਵੀ ਅਸੀਂ ਤੇਰੇ ਪਾਰਟਨਰ ਬਣ ਜਾਂਦੇ ਹਾਂ, ਜਿੰਨੇ ਪੈਸੇ ਤੇਰੇ ਲੱਗੇ ਨੇ ਹੁਣ ਤੱਕ ਡਿਵੈਲਪਮੈਂਟ ਤੇ, ਅਸੀਂ ਵੀ ਓਨੇ ਪੈਸੇ ਲਾ ਦਿਆਂਗੇ। ਮੈਂ ਕਿਹਾ ਠੀਕ ਹੈ ਜੀ। ਉਹ ਤੋਂ ਬਾਅਦ ਕਹਿੰਦੇ ਜੋ ਲੱਗੇਗਾ ਆਪਾਂ ਪੱਚੀ ਪੱਚੀ ਪੈਸੇ ਪਾ ਲਾਂਗੇ। ਤਕਰੀਬਨ ਇੱਕ ਕਰੋੜ ਸਤਾਰਾਂ ਅਠਾਰਾਂ ਲੱਖ ਰੁਪਈਆ ਲੱਗ ਚੁੱਕਿਆ ਸੀ ਡਿਵੈਲਪਮੈਂਟ ਤੇ। ਚਲੋ ਜੀ, ਇਹ ਮੇਰੇ ਪਾਰਟਨਰ ਬਣ ਗਏ ਸੀ, ਇੱਕ ਫਰਮ ਬਣਾ ਲਈ। ਮੈਨੂੰ ਇਹਨਾਂ ਨੇ ਕਿਹਾ ਵੀ ਆਪਾਂ ਲੋਨ ਕਰਾਉਣਾ ਹੈ ਤੇ ਆਪਾਂ ਰਜਿਸਟਰੀ ਕਰਾ ਲਈਏ ਪਹਿਲਾਂ। ਇੱਕ ਸਾਲ ਦਾ ਸਾਡਾ ਐਗਰੀਮੈਂਟ ਦੇ ਵਿੱਚ ਟਾਈਮ ਸੀ। ਐਗਰੀਮੈਂਟ ਹੁੰਦਾ ਗਿਆ, ਫਰਮ ਬਣਦੀ ਗਈ। ਇਹ ਦੋ ਦਿਨਾਂ ਬਾਅਦ ਮੈਨੂੰ ਕਹਿੰਦੇ ਵੀ ਇਸ਼ਾਨ ਤੇਰੇ ਨਾਲ ਵਧੀਆ ਲਿਹਾਜ਼ ਆ ਉਹਦੀ ਤੇ ਬਿਨਾਂ ਪੈਸਿਆਂ ਤੋਂ ਆਪਾਂ ਨੂੰ ਰਜਿਸਟਰੀ ਕਰਾ ਦੂਗਾ ਤੇ ਆਪਾਂ ਰਜਿਸਟਰੀ ਕਰਾ ਕੇ ਤੇ ਬੈਂਕ ਤੋਂ ਲੋਨ ਲੈ ਲਈਏ ਦੋ ਕਰੋੜ ਦਾ, ਆਪਾਂ ਨੂੰ ਕਾਗਜ਼ਾਂ ਦੇ ਵਿੱਚ ਸ਼ੋਅ ਕਰਨਾ ਸੌਖਾ ਹੋ ਜਾਊਗਾ। ਮੈਂ ਜੀ ਇਸ਼ਾਨ ਨੂੰ ਕਿਹਾ, ਇਸ਼ਾਨ ਨੇ ਮੇਰੇ ਗੁੱਡ ਫੇਥ ਤੇ ਸਾਨੂੰ ਰਜਿਸਟਰੀ ਕਰਵਾ ਦਿੱਤੀ। ਬਕਾਇਦਾ ਐਗਰੀਮੈਂਟ ਦੇ ਵਿੱਚ ਲਿਖਿਆ ਹੋਇਆ ਵੀ ਇੰਨੀ ਪ੍ਰਾਪਰਟੀ ਦੇਣੀ ਹੈ, ਇੰਨਾ ਕੈਸ਼ ਦੇਣਾ। ਸਭ ਤੋਂ ਪਹਿਲਾਂ ਤਾਂ ਜੀ ਮੈਂ ਵੀ ਵਿੱਚ ਚੋਰ ਆ ਉਹਦੇ 'ਚ ਵੀ ਅਸੀਂ ਸਰਕਾਰ ਨੂੰ ਸਾਢੇ ਬਾਰਾਂ ਕਰੋੜ ਦੀ ਚੀਜ਼ ਲਈ ਤੇ ਛੇ ਕਰੋੜ ਸੱਤਰ ਲੱਖ ਦੀ ਸਟਾਂਪ ਡਿਊਟੀ ਦਿੱਤੀ, ਪੰਜ ਕਰੋੜ ਤੀਹ ਲੱਖ ਰੁਪਏ ਦੀ ਸਾਨੂੰ ਇਹ ਪੈਨਲਟੀ ਪੈਣੀ ਚਾਹੀਦੀ ਹੈ ਸਟਾਂਪ ਡਿਊਟੀ ਦੀ। ਦੂਜਾ ਕੀ ਹੋਇਆ ਜੀ, ਉਦੋਂ ਬਾਅਦ ਉਦੋਂ ਬਾਅਦ ਜੀ ਇਹ ਸਾਰੇ ਜਣੇ ਇਕੱਠੇ ਹੋ ਗਏ, ਇਹਨਾਂ ਦੇ ਮਨ 'ਚ ਪਾਪ ਆ ਗਿਆ। ਇਹਨਾਂ ਨੇ ਬੜੇ ਮਾੜੇ ਹਾਲਾਤਾਂ ਦੇ ਵਿੱਚ ਇਸ਼ਾਨ ਖੁੰਗਰ ਨੂੰ ਬਲੈਕਮੇਲ ਕੀਤਾ, ਡਰਾ ਧਮਕਾਇਆ। ਮੈਂ ਮੈਨੂੰ ਮੇਰੇ ਸਾਹਮਣੇ ਦੀਆਂ ਗੱਲਾਂ, ਉਹਦੇ ਤੋਂ ਚਾਰ ਚੈੱਕ ਪੁੱਠੇ ਲੈ ਲਏ, ਚਾਰ ਜਾਂ ਪੰਜ ਚੈੱਕ ਪੁੱਠੇ ਲੈ ਲਏ। ਮੈਨੂੰ ਗਿਣਤੀ ਐਗਜ਼ੈਕਟ ਯਾਦ ਨਹੀਂ, ਉਹ ਇਸ਼ਾਨ ਦੱਸ ਸਕਦਾ। ਉਹ ਡਰ ਗਿਆ।
ਇਸ਼ਾਨ ਮਤਲਬ ਬਬਲੂ?
ਨਹੀਂ, ਕਾਕੂ।
ਕਾਕੂ।
ਜਦੋਂ ਚੈੱਕ ਪੁੱਠੇ ਲਏ ਜੀ।
ਕਿੰਨੇ ਕਿੰਨੇ ਲਏ ਜੀ ਚੈੱਕ ਪੁੱਠੇ?
ਇਹ ਸਾਰੇ ਤਿੰਨੇ ਪਾਰਟਨਰ ਹੀ ਸੀ ਜੀ, ਮੈਂ ਵੀ ਵਿੱਚੇ ਹੁੰਦਾ ਸੀ।
ਉਸ ਤੋਂ ਬਾਅਦ ਕੀ ਹੋਇਆ ਜੀ, ਛੇ ਕਰੋੜ ਸੱਤਰ ਲੱਖ ਰੁਪਏ ਦੇ ਚੈੱਕ ਪਾਸ ਕਰਾ ਕੇ ਦੇਣੇ ਸੀ। ਕਦੇ ਥੋੜੀ ਕਰਾਤੀ, ਕਦੇ ਬਾਹਲੀ ਕਰਾਤੀ, ਕੋਈ ਬਿਜਲੀ ਦੇ ਪੈਸੇ ਕੱਟ ਲਏ। ਉਸ ਤੋਂ ਬਾਅਦ ਇੱਕ ਕੀ ਹੋਇਆ ਜੀ, ਇਹਨਾਂ ਨੇ ਨਵਾਂ ਕੰਮ ਕਰਤਾ। ਜਿਹੜੇ ਚੈੱਕ ਇਸ਼ਾਨ ਤੋਂ ਲਏ ਹੋਏ ਸੀ ਦਬਕੇ ਨਾਲ, ਬੰਦੂਕ ਨਾਲ, ਉਹਨਾਂ ਚੈੱਕਾਂ ਦੇ ਵਿੱਚੋਂ ਇੱਕ ਚੈੱਕ, ਤੁਸੀਂ ਬੜੀ ਮਜ਼ੇ ਵਾਲੀ ਗੱਲ ਹੈ, ਤੁਸੀਂ ਸੁਣ ਕੇ ਹੱਸੋਗੇ ਸਾਰੇ ਜਣੇ, ਪੇਮੈਂਟ ਆਂਦੀ ਹੈ ਫਾਜ਼ਿਲਕਾ ਐਚ ਐਸ ਐਗਰੋ ਤੋਂ ਜਾਂ ਅੰਕੁਸ਼ ਧੂੜੀਏ ਤੋਂ, ਮੈਨੂੰ ਪਤਾ ਨਹੀਂ, ਉਹ ਸਟੇਟਮੈਂਟ ਆ ਰਹੀ ਹੈ ਬੈਂਕ ਦੀਆਂ ਇੱਕੋ ਤਰੀਕ ਨੂੰ। ਮੰਨ ਲਓ ਅੱਜ ਇੱਕ ਜਨਵਰੀ ਹੈ ਤਾਂ ਅੱਜ ਆਈ ਉਹ ਪੇਮੈਂਟ ਆ ਗਈ ਜੀ J B M ਦੇ ਖਾਤੇ 'ਚ, J B M ਚੋਂ ਚਲੀ ਗਈ ਲੋਟਸ ਦੇ ਖਾਤੇ 'ਚ। ਚੈੱਕ ਭਰਿਆ ਮਗਦੂ ਜੀ ਨੇ, J B M ਚੋਂ ਪੇਮੈਂਟ ਚਲੀ ਗਈ ਲੋਟਸ ਦੇ ਖਾਤੇ 'ਚ ਵੀ ਅਸੀਂ ਲੋਟਸ ਨੂੰ ਪੇਮੈਂਟ ਕਰਤੀ। ਲੋਟਸ ਦਾ ਮਾਲਕ ਕੌਣ ਸੀ? ਇਸ਼ਾਨ ਖੁੰਗਰ। ਉੱਥੋਂ ਇੱਕ ਚੈੱਕ ਭਰਿਆ ਜਾਂਦਾ ਹੈ ਡੇਢ ਕਰੋੜ ਦਾ, ਲੋਟਸ ਤੋਂ ਲੋਨ ਦੇ ਦਿੱਤਾ ਜਾਂਦਾ ਹੈ ਕਾਗਜ਼ਾਂ ਦੇ ਵਿੱਚ, ਉਸੇ ਪੇਮੈਂਟ ਨੂੰ ਟ੍ਰਾਂਸਫਰ ਕਰ ਦਿੱਤਾ ਜਾਂਦਾ, ਲੋਨ ਨਹੀਂ ਮਤਲਬ ਉਹਦੇ 'ਚ ਇਹਨਾਂ ਦੇ ਇੱਕ ਮੁਨੀਮ ਹੈ ਰੁਪੇਸ਼ ਤਿਵਾੜੀ, ਉਹਦੇ ਖਾਤੇ 'ਚ ਡੇਢ ਕਰੋੜ ਰੁਪਇਆ ਪੇਮੈਂਟ ਕਾਕੂ ਨੂੰ ਤਾਂ J B M ਨੇ ਦੇਤੀ, ਕਾਕੂ ਦੇ ਚੈੱਕ ਦਾ ਮਿਸਯੂਜ਼ ਕਰਕੇ ਪੇਮੈਂਟ ਰੁਪੇਸ਼ ਤਿਵਾੜੀ ਕੋਲ ਚਲੀ ਗਈ। ਹੁਣ ਰੁਪੇਸ਼ ਤਿਵਾੜੀ ਨੇ ਪੇਮੈਂਟ ਦਾ ਕੀ ਕੀਤਾ? ਰੁਪੇਸ਼ ਤਿਵਾੜੀ ਨੇ ਉਹ ਪੇਮੈਂਟ ਵਾਪਸ J B M ਨੂੰ ਪਾਤੀ। J B M ਨੇ ਕੀ ਕੀਤਾ? ਉਹ ਸਾਰੀ ਪੇਮੈਂਟ ਚੱਕੀ, ਦੁਬਾਰਾ ਐਚ ਐਸ ਐਗਰੋ ਨੂੰ ਪਾਤੀ। ਇਸ਼ਾਨ ਖੁੰਗਰ ਨੂੰ ਕਾਗਜ਼ਾਂ 'ਚ ਡੇਢ ਕਰੋੜ ਚਲਾ ਗਿਆ। ਪੈਸੇ ਤਿੰਨ ਵਜੇ ਫਾਜ਼ਿਲਕਾ ਤੋਂ ਚੱਲੇ, ਘੁੰਮਦੇ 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 ਫਾਜ਼ਿਲਕਾ ਪਹੁੰਚ ਗਏ। ਕਾਗਜ਼ਾਂ 'ਚ ਡੇਢ ਕਰੋੜ ਰੁਪਈਆ J B M ਤਾਂ ਲਾ ਗਿਆ। ਮਨ 'ਚ ਕੀ ਸੀ ਵੀ ਸਾਡਾ ਮੁਨੀਮ ਹੈਗਾ, ਕੱਲ ਨੂੰ ਕਾਕੂ ਕੇਸ ਕਰੂਗਾ ਤਾਂ ਮੁਨੀਮ ਛੇ ਮਹੀਨੇ ਲਾਇਆ ਹੋਊਗਾ, ਹੋਰ ਕੁਝ ਨਹੀਂ ਸੀਗਾ। ਐਵੇਂ ਹੀ ਇਹਨਾਂ ਨੇ ਮੈਨੂੰ ਗਲਤ ਖਰਾਬ ਕਰਨ ਦੇ ਮਾਰਿਆਂ ਨੇ ਉਸੇ ਤਰੀਕ ਨੂੰ ਇੱਕ ਕਰੋੜ ਤੇਰਾਂ ਲੱਖ ਰੁਪਈਆ ਮੇਰੀ ਵਾਈਫ ਦੇ ਖਾਤੇ ਪਾਤਾ ਕਾਕੂ ਤੋਂ, ਤਾਂ ਕਿ ਇਹ ਉਲਝਿਆ ਰਵੇ, ਇਹ ਕੱਲ ਨੂੰ ਸਾਡੇ ਖਿਲਾਫ ਨਾ ਜਾ ਸਕੇ। ਇੱਕ ਕਰੋੜ ਤੇਰਾਂ ਲੱਖ ਰੁਪਈਆ ਇਹਨਾਂ ਨੇ ਮੇਰੀ ਵਾਈਫ ਦੇ ਖਾਤੇ ਪਾਤਾ। ਮੇਰੀ ਵਾਈਫ ਦੇ ਖਾਤੇ 'ਚੋਂ ਉਹ ਕੀ ਹੋਇਆ, ਬੈਂਕ ਸ਼ਾਮ ਹੋ ਗਈ, ਦੋ ਤਿੰਨ ਦਿਨ ਮੇਰੇ ਵਾਈਫ ਦੇ ਖਾਤੇ 'ਚ ਪੈਸੇ ਪਏ ਰਹੇ ਐਕਸਿਸ ਬੈਂਕ 'ਚ। ਫੇਰ ਉਹ ਚੈੱਕ ਭਰਿਆ ਗਿਆ ਮਗਦੂ ਜੀ ਵੱਲੋਂ ਮੇਰੀ ਵਾਈਫ ਦੇ ਖਾਤੇ ਦਾ, ਉਹ ਪੇਮੈਂਟ ਚਲੀ ਗਈ J B M ਨੂੰ, ਉਹ ਪੇਮੈਂਟ J B M ਨੂੰ ਚਲੀ ਗਈ। J B M ਤੋਂ ਉਹ ਪੇਮੈਂਟ ਫੇਰ ਚਲੀ ਗਈ ਐਚ ਐਸ ਐਗਰੋ ਨੂੰ।
ਆਵਾਜ਼ ਨਾ ਪਵੇ।
ਦੋ ਕਰੋੜ ਤਰੇਹਠ ਲੱਖ ਰੁਪਈਆ ਇਹ ਕਾਕੂ ਕੋਲ ਗਿਆ ਹੀ ਨਹੀਂ। ਤੀਹ ਲੱਖ ਰੁਪਈਆ ਪਹਿਲਾਂ ਕੈਸ਼ ਰਹਿੰਦਾ ਸੀ, ਦੋ ਕਰੋੜ ਤੇ ਤਰਾਨਵੇਂ ਲੱਖ ਹੋ ਗਿਆ ਜੀ। ਸਾਢੇ ਪੰਜ ਕਰੋੜ ਦੀ ਪ੍ਰਾਪਰਟੀ, ਅੱਠ ਕਰੋੜ ਤਰਤਾਲੀ ਲੱਖ ਰੁਪਈਆ। ਉਹ ਕਾਕੂ ਵਿਚਾਰਾ ਇੰਨਾ ਪਰੇਸ਼ਾਨ ਹੈ, ਉਹ ਡਰਦਾ ਹੈ, ਡਰਦਾ ਤੇ ਹੁਣ ਉਹ ਕੀ ਹੈ ਵੀ ਮੇਰੇ ਘਰੇ ਆ ਕੇ ਬਹਿ ਜਾਂਦਾ ਹੈ।
ਹੁਣ ਦੇਖੋ।
ਉਹ ਮੇਰੇ ਘਰੇ ਆ ਕੇ ਬਹਿ ਜਾਂਦਾ ਵਿਚਾਰਾ, ਉਹ ਕਰੇ ਕੀ? ਉਹਨੂੰ ਤਾਂ ਇਹ ਡਰ ਹੈ ਵੀ ਇਹ ਫਾਜ਼ਿਲਕਾ ਵਾਲੇ ਮੇਰੇ ਜਵਾ- ਸਾਰੇ ਰਲ ਕੇ ਮੇਰੇ ਜਵਾਕ ਮਾਰ ਦੇਣਗੇ।
ਜਵਾਬ ਇਹ ਤਿਵਾਰੀ ਕੌਣ ਹੈ ਜੀ? ਕਿਹਦੇ?
ਹਾਂਜੀ, ਹੁਣ ਤੁਹਾਨੂੰ ਇੱਕ ਨਵੀਂ ਗੱਲ ਸੁਣਾਉਣਾ ਇਹਦੇ 'ਚ। ਇੱਕ ਨਾ ਜੀ ਦੋ ਸਾਲ ਪਹਿਲਾਂ ਸੱਠ ਕਿਲੋ ਪੋਸਤ ਫੜਿਆ ਗਿਆ ਸੀ ਕੁਲਵਿੰਦਰ ਸਿੰਘ ਨਾਂ ਦੇ ਬੰਦੇ ਤੋਂ। ਉਹ ਕੇਸ ਨਾ ਜੀ ਪਤਾ ਨਹੀਂ ਕਿਵੇਂ ਰੀਓਪਨ ਹੋਇਆ, ਰੀਓਪਨ ਹੋ ਗਿਆ। ਐਸਐਸਪੀ ਫਾਜ਼ਿਲਕਾ ਨੇ ਉਹਦੇ 'ਚ ਇੱਕ ਡਿਊਟੀ ਲਾਤੀ ਵੀ ਕੇਸ ਨੂੰ ਰੀ ਇਨਕੁਆਇਰੀ ਕਰੋ, ਯਾਨੀ ਜਾਂ ਐਸਟੀਐਫ ਨੇ ਲਾਈ, ਕਿਸੇ ਨੇ ਵੀ ਲਾਈ। ਉਹਦੇ ਵਿੱਚ ਨਾ ਜੀ ਜਿਹੜਾ ਇਹ
ਅ, ਭਰਤ ਜੀ, ਸਤੀਸ਼ ਸ਼ਰਮਾ ਜੀ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਉੱਪਰ ਉਹਨਾਂ ਨੇ ਆਰੋਪ ਲਗਾਏ ਸੀ ਤੁਹਾਡੇ ਉੱਪਰ ਵੀ ਕੁਝ ਐਂਟਰੀਆਂ ਅ, ਹੇਰ-ਫੇਰ ਕੀਤਾ ਗਿਆ, ਕੁਝ ਲੋਟਸ ਨੂੰ ਲੈ ਕੇ ਬੜੇ ਉਹਨਾਂ ਨੇ ਸਵਾਲ ਚੁੱਕੇ ਤੁਹਾਡੇ ਉੱਪਰ ਜੀ। ਕੀ ਕਹਿਣਾ ਚਾਹੋਗੇ ਸਰ ਇਸ ਬਾਰੇ ਜੀ?
ਪਹਿਲੀ ਗੱਲ ਤਾਂ ਦੇਖੋ ਜੀ, ਲੋਟਸ ਨਹੀਂ, J B M resorts ਨਾਂ ਆਉਂਦਾ।
ਜੀ, J B M ਜੀ।
ਤੇ ਜਿਹੜੀ ਕੋਈ ਐਂਟਰੀਆਂ ਦੀ ਗੱਲ ਕਰ ਰਹੇ ਹੈ, ਉਹ ਸਭ ਮਨਗਣਤ ਕਹਾਣੀਆਂ ਹੈ। ਤੱਥਾਂ ਦੇ ਆਧਾਰ ਤੇ ਕੋਈ ਕਾਗਜ਼ ਜਾਂ ਤਾਂ ਪੇਸ਼ ਕਰੇ। ਜਿਹੜੇ ਵੀ ਉਹਨਾਂ ਨੇ ਐਲੀਗੇਸ਼ਨ ਲਾਏ ਹੈ, ਉਹ ਉਹਨਾਂ ਦੇ ਦਿਮਾਗ ਦੀ ਉਪਜ ਹੈ। ਇਹਦੇ ਬਾਰੇ ਬੜੀ ਜਲਦ ਅਸੀਂ ਆਪਦੇ ਸਾਰੇ ਡਾਕੂਮੈਂਟ ਇਕੱਠੇ ਕਰਕੇ ਤੇ ਇਹਦੇ ਇਲਾਵਾ ਹੋਰ ਵੀ ਕਈ ਚੀਜ਼ਾਂ ਜਿਹੜੇ ਕਿ ਘਪਲੇ ਹੋਏ ਹੈ, ਉਹਨਾਂ ਬਾਰੇ ਅਸੀਂ ਰਾਜਫਾਸ਼ ਕਰਾਂਗੇ।
ਠੀਕ ਹੈ ਸਰ। ਅ, ਸਰ, ਕੁਝ ਆਰੋਪ ਅਜੇ ਵੀ ਲੱਗ ਰਹੇ ਆ ਕਿ ਸ਼ਰਮਾ ਜੀ ਕਹਿ ਰਹੇ ਮੈਨੂੰ ਉਹਨਾਂ ਤੋਂ ਡਰ ਹੈ, ਜਾਨ ਜਾਨ ਦਾ ਖਤਰਾ ਹੈ ਜੀ ਉਹਨਾਂ ਤੋਂ।
ਦੇਖੋ ਜੀ, ਸ਼ਰਮਾ ਜੀ ਨੂੰ ਕੋਈ ਡਰ ਹੈ ਤਾਂ ਮੈਂ ਇਸ ਬਾਰੇ ਕੁਝ ਕਹਿ ਨਹੀਂ ਸਕਦਾ ਕਿ ਉਹਨਾਂ ਨੂੰ ਕਿਸ ਚੀਜ਼ ਦਾ ਡਰ ਹੈ। ਇੱਕ ਦਿਨ 'ਚ ਡਰ ਪੈਦਾ ਹੋ ਗਿਆ ਤਾਂ ਮੈਨੂੰ ਪਤਾ ਨਹੀਂ। ਇਹ ਪਹਿਲਾਂ ਲਗਾਤਾਰ ਕਈ ਟਾਈਮ ਤੋਂ ਸੰਭਾਲ ਰਹੇ ਹੈ ਸਾਰਾ ਕੰਮ, ਤੇ ਹੁਣ ਇਹ ਐਲੀਗੇਸ਼ਨ ਲਾਉਂਦੇ ਹੈ ਜਿਹੜੇ ਸਾਡੇ ਫਾਜ਼ਿਲਕਾ ਦੇ ਪਾਰਟਨਰ ਹੈ ਜਾਂ ਮੇਰੇ ਤੇ ਲਾਉਂਦੇ ਹੈ ਵੀ ਗੋਲੀ ਮਾਰ ਦਿਆਂਗੇ, ਇਹ ਮਾਰ ਦਿਆਂਗੇ। ਇਹ ਫਿਰ ਪੁਲਿਸ ਨੂੰ ਉਸ ਦੀ ਕੰਪਲੇਂਟ ਕਰਨ ਜਾ ਕੇ ਇਸ ਬਾਰੇ ਵੀ ਜੇ ਅਸੀਂ ਇੰਨੇ ਤਕੜੇ ਗੁੰਡੇ ਹਾਂ।
ਬੇਸਿਕ ਮਸਲਾ ਕੀ ਹੈ ਸਰ? ਕਿਸ ਚੀਜ਼ ਦਾ ਮਸਲਾ ਹੈ? ਕਿਉਂ ਉਹਨਾਂ ਨੂੰ ਪ੍ਰੈਸ ਕਾਨਫਰੰਸ ਕਰਨੀ ਵੀ, ਕਿਉਂ ਅੱਜ ਮੀਡੀਆ ਦੇ ਸਾਹਮਣੇ ਦੋਵਾਂ ਪੱਖਾਂ ਨੂੰ ਆਉਣਾ ਪਿਆ ਜੀ?
ਦੇਖੋ ਜੀ, ਇਹ ਉਹਨਾਂ ਦਾ ਆਪਦਾ ਨਿੱਜੀ ਵਿਚਾਰ ਹੈ। ਜਿਹੜੇ ਕੋਈ ਉਹਨਾਂ ਨੇ ਉੱਥੇ ਐਲੀਗੇਸ਼ਨ ਲਾਏ ਆ, ਕੋਈ ਕਰੋੜਾਂ 'ਚ ਜਾਂ ਜਿੰਨੇ ਵਿੱਚ ਲਾਏ ਆ, ਮੈਂ ਤਾਂ ਪ੍ਰੈਸ ਕਾਨਫਰੰਸ ਦੇਖੀ ਨਹੀਂ ਕਿ ਤੁਸੀਂ ਮੈਨੂੰ ਪੁੱਛ ਰਹੇ ਹੋ। ਉਹ ਤੱਥਾਂ ਤੋਂ ਪਰੇ ਹੈ। ਐਸੇ ਬੜੇ ਕੁਛ ਗੱਲਾਂ ਹੁੰਦੀਆਂ ਹੈ ਬਿਜ਼ਨਸ 'ਚ, ਵਪਾਰ 'ਚ ਬੜਾ ਕੁਛ ਹੁੰਦਾ ਹੈ, ਸਾਰਾ ਔਨ ਰਿਕਾਰਡ ਹੁੰਦਾ ਹੈ, ਕਦੇ ਕੋਈ ਫਰਜ਼ੀ 'ਚ ਨਹੀਂ ਹੁੰਦਾ। ਜਿਹੜਾ ਕੋਈ ਇਹ ਬਾਰਾਂ ਪੰਦਰਾਂ ਕਰੋੜ ਦਾ ਲਾ ਰਿਹਾ, ਕੋਈ ਰਜਿਸਟਰੀ ਦਾ ਲਾ ਰਿਹਾ, ਉਹ ਤਾਂ ਰਜਿਸਟਰੀ ਤੋਂ ਤੁਸੀਂ ਤਹਿਸੀਲ 'ਚੋਂ ਵੈਰੀਫਾਈ ਕਰ ਲਓ ਵੀ ਜਿਹੜੀ ਰਜਿਸਟਰੀ ਕਲੈਕਟਰ ਰੇਟ 'ਤੇ ਹੋਈ ਹੈ ਕਿ ਨਹੀਂ ਹੋਈ ਹੈ, ਜਾਂ ਕਲੈਕਟਰ ਰੇਟ ਤੋਂ ਵੱਧ ਹੋਈ ਹੈ। ਤੇ ਉਹ ਤਾਂ ਫਰਮ ਦੀ ਬੈਲੈਂਸ ਸ਼ੀਟਾਂ ਬੋਲਦੀ ਹੈ ਵੀ ਕਿਹੜੇ ਕਿਹੜੇ ਬੰਦੇ ਨੇ ਕਿੰਨੇ ਕਿੰਨੇ ਕਿੱਥੋਂ ਕਿੱਥੋਂ ਪੈਸੇ ਪਾਏ ਆ। ਇਹਨਾਂ ਬਾਰੇ ਅਸੀਂ ਬੜੀ ਜਲਦੀ ਖੁਲਾਸਾ ਕਰਾਂਗੇ, ਕੋਈ ਨਹੀਂ, ਤੁਸੀਂ ਵੇਟ ਕਰੋ ਇਸ ਬਾਰੇ।
ਠੀਕ ਹੈ ਜੀ।